Punjab 'ਚ ਆਈ ਕੁਦਰਤੀ ਆਫਤਾਂ ਤੋਂ ਬਾਅਦ ਹੁਣ ਲਗਾਤਾਰ ਹੀ punjab ਦੇ ਵਿੱਚ ਪਾਣੀ ਜਿੱਦਾਂ ਜਿੱਦਾਂ ਘਟ ਰਿਹਾ, ਤਿਉਂ-ਤਿਉਂ ਬਹੁਤ ਸਾਰੀਆਂ ਮੁਸੀਬਤਾਂ ਜਿਹੜੀਆਂ ਨੇ ਉਹ ਵੀ ਸਾਹਮਣੇ ਆ ਰਹੀਆਂ ਨੇ। ਜੇਕਰ ਗੱਲ ਕੀਤੀ ਜਾਵੇ punjab ਸਰਕਾਰ ਵੱਲੋਂ, ਤੇ punjab ਸਰਕਾਰ ਵੱਲੋਂ ਲਗਾਤਾਰ ਹੀ punjab ਦੇ ਹਰ ਉਸ ਸਕੂਲ ਦੇ ਵਿੱਚ ਦਾਖਲ ਹੋਇਆ ਜਾ ਰਿਹਾ ਜਿਸ ਜਗ੍ਹਾ ਦੇ ਵਿੱਚ ਪਹੁੰਚ ਕੇ ਲੋਕਾਂ ਦੀ ਮਦਦ ਜਿਹੜੀ ਆ ਕੀਤੀ ਜਾ ਸਕੇ। ਹਾਲਾਂਕਿ ਕੁਲਦੀਪ ਸਿੰਘ ਧਾਲੀਵਾਲ ਦੀ ਇੱਕ ਵੀਡੀਓ ਕੱਲ੍ਹ ਦੀ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਸੀ, ਜਿਸ ਵਿੱਚ ਉਹ ਸਕੂਲ ਦੀ ਸਾਫ਼ ਸਫਾਈ ਕਰਦੇ ਹੋਏ ਨਜ਼ਰ ਆ ਰਹੇ ਸਨ। ਅਸੀਂ ਵੀ ਇਸ ਸਕੂਲ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਹਾਲਾਤ ਜਿਹੜੇ ਨੇ ਉਹ ਜ਼ਰੂਰ ਖਰਾਬ ਹੋਏ ਨੇ, ਕਿਉਂਕਿ ਪਾਣੀ ਨੇ ਬਹੁਤ ਸਾਰੇ ਜਗ੍ਹਾ ਤੇ ਮਾਰ ਜਿਹੜੀ ਆ ਮਾਰੀ ਹੈ। ਸਕੂਲ ਦੇ ਵਿੱਚ ਸਕੂਲ ਦੇ ਅਧਿਆਪਕ ਵੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਮੈਮ, ਪਹਿਲਾਂ ਆਪਣਾ ਨਾਮ ਦੱਸ ਦਿਓ ਪਲੀਜ਼।
ਮੇਰਾ ਨਾਮ ਸੰਦੀਪ ਕੌਰ।
ਕਿੱਥੋਂ ਦੇ ਟੀਚਰ ਹੋ ਤੁਸੀਂ ਸਕੂਲ ਦੇ?
ਮੈਂ ਸਰਕਾਰੀ ਐਲੀਮੈਂਟਰੀ ਸਕੂਲ ਵੰਝਾਵਾਲ।
ਮੈਮ, ਕਿਸ ਤਰ੍ਹਾਂ ਦੇ ਹਾਲਾਤ ਨੇ, ਕਿਉਂਕਿ ਪਾਣੀ ਹੁਣ ਘਟਿਆ ਆ, ਹੁਣ ਸਫਾਈ ਸਫੂਈ ਹੋ ਰਹੀ ਹੈ ਜਿਸ ਜਗ੍ਹਾ ਦੇ ਉੱਤੇ?
ਹਾਂਜੀ ਸਰ, ਇੱਥੇ ਨਾ 5 ਤੋਂ 6 ਫੁੱਟ ਆਂਦੇ ਪਾਣੀ ਆ ਰਿਹਾ ਵਾ ਅਤੇ ਸਾਰੀ ਆ ਜਿਹੜੀ ਚਾਰ ਦੀਵਾਰੀ ਉੱਪਰੋਂ ਦੀ ਨਿਕਲਿਆ ਵਾ ਅਤੇ ਇੱਕ ਰੂਮ ਡੈਮੇਜ ਹੋ ਚੁੱਕਾ, ਕਿਚਨ, 3 ਬਾਥਰੂਮ।
ਜੀ। ਹੂੰ ਹੂੰ ਹੂੰ
ਔਰ ਦੇਖੋ ਆ ਫਰਸ਼ ਦੀ ਟਾਈਲ ਵੀ ਇਹ ਜਿਸ ਤਰ੍ਹਾਂ ਨੀਚਿਓਂ ਪਾਣੀ ਜਾ ਜਾ ਕਰ ਇਸ ਦੀ ਵੀ ਫਲੋਰ ਫਿਨਿਸ਼।
ਕਾਫੀ ਕਹਿੰਦੇ ਨੁਕਸਾਨ ਕਾਫੀ ਕੀਤਾ ਪਾਣੀ।
ਨੁਕਸਾਨ ਕਾਫੀ ਕੀਤਾ ਪਾਣੀ।
ਕਿੰਨੇ ਬੱਚੇ ਪੜ੍ਹਦੇ ਨੇ ਜੀ ਇੱਥੇ ਇਸ ਵੇਲੇ?
36।
36 ਬੱਚੇ ਨੇ। ਕੀ ਲੱਗਦਾ ਕਿ ਇਹ ਜ਼ਰੂਰਤ ਹੈ ਇਸ ਵੇਲੇ, ਕਿਉਂਕਿ ਬੱਚਿਆਂ ਦਾ ਭਵਿੱਖ ਸੁਖਾਲਾ ਕਰਾਉਣਾ ਤੇ ਸਕੂਲ 'ਚ ਜਾਣਾ ਬੜਾ ਜ਼ਰੂਰੀ ਹੈ। ਕੀ ਲੱਗਦਾ ਕਿ ਇਹ ਚੀਜ਼ਾਂ ਜ਼ਰੂਰੀ ਨੇ ਹੁਣ ਕਰਵਾਉਣੀਆਂ ਜੀ, ਜਿਹੜੀਆਂ ਠੀਕ ਕਰਵਾਉਣ ਦੀ ਜ਼ਰੂਰਤ ਹੈਗੀ ਹੈ?
ਹਾਂਜੀ ਸਰ, ਜ਼ਰੂਰ ਆ। ਅਸੀਂ ਆਪਣੇ ਬੱਚਿਆਂ ਦਾ ਵੀ ਧਿਆਨ ਰੱਖਦੇ, ਇਹ ਬੱਚੇ ਸਾਨੂੰ ਸਭ ਤੋਂ ਵੱਧ ਪਿਆਰੇ ਲੱਗਦੇ ਆ।
ਹਾਂਜੀ, ਤੇ ਕਮਰੇ ਨੂੰ ਕਹਿੰਦੇ ਢਾਹ ਵੀ ਲੱਗੀ ਇੱਕ ਸਾਈਡ ਤੋਂ ਹੀ।
ਹਾਂਜੀ। ਹਾਂਜੀ, ਉਹ ਉੱਧਰਲੀ ਸਾਈਡ ਲੱਗੀ ਆ, ਥਰਡ ਰੂਮ।
ਅੱਛਾ ਜੀ।
ਹਾਂਜੀ।
ਤੇ ਹੁਣ ਧਾਲੀਵਾਲ ਸਾਹਿਬ ਆਏ ਸੀਗੇ, ਗੱਲਬਾਤ ਕਰਕੇ ਗਏ ਨੇ ਤੁਹਾਡੇ ਨਾਲ?
ਹਾਂਜੀ, ਉਹਨਾਂ ਨੇ ਕਿਹਾ, ਮੈਡਮ ਉਹ ਵਾਲਾ ਰੂਮ ਜਿਹੜਾ ਅਨਸੇਫ 'ਚ ਲਿਖ ਦਿਓ ਅਤੇ ਇਹ ਬੰਦ ਕਰ ਦਿਓ ਰੂਮ ਇਸ ਸਮੇਂ।
ਤੇ ਇਹ ਸਫਾਈ ਤੁਸੀਂ ਫਿਰ ਟੀਚਰਾਂ ਨੇ ਕੀਤੀ ਹੈ ਸਾਰੀ, ਜਾਂ ਇੱਥੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ ਸਨ ਇੱਥੇ?
ਸਰ, ਉਹ ਹੁਣੇ ਤੁਹਾਡੇ ਸਾਹਮਣੇ ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ ਨੇ, ਉਹ ਵੀ ਕਰਵਾ ਰਹੇ ਨੇ।
ਹੂੰ। ਤੇ ਇੱਥੇ ਟੀਚਰਸ ਕਿੰਨੇ ਰਹਿੰਦੇ ਨੇ ਆਲਮੋਸਟ?
ਟੀਚਰ ਸਰ ਮੈਂ ਵਨ ਹੀ ਆ।
ਤੁਸੀਂ ਇਕੱਲੇ ਹੀ ਹੈਗੇ ਹੋ ਇੱਥੇ?
ਹਾਂਜੀ।
ਤੇ ਫਿਰ ਮਤਲਬ ਕਿ ਕਹਿੰਦਾ ਤੁਸੀਂ ਇਕੱਲੇ ਹੀ ਤਿੰਨੇ ਚਾਰੇ ਰੂਮਸ ਦੀ ਦੇਖਭਾਲ ਕਰਦੇ ਹੋ?
ਹਾਂਜੀ, ਮੈਂ ਹੀ ਕਰਦੀ ਹਾਂ।
ਸੋ ਇਹ ਉਹ ਹਾਲਾਤ ਨੇ ਸਕੂਲ ਦੇ, ਤੁਸੀਂ ਦੇਖ ਸਕਦੇ ਹੋ ਕਿ ਕਿਸ ਵੇਲੇ ਇਸ ਸਕੂਲ ਦੇ ਵਿੱਚ ਬੱਚੇ ਜਿਹੜੇ ਨੇ ਉਹ ਪੜ੍ਹਦੇ ਹੋਏ ਜ਼ਰੂਰ ਨਜ਼ਰ ਆਉਂਦੇ ਨੇ। ਕਿਤੇ ਨਾ ਕਿਤੇ ਜਿੱਦਾਂ ਜਿੱਦਾਂ ਪਾਣੀ ਘਟ ਰਿਹਾ ਹੈ, ਕਿਉਂਕਿ ਰਮਦਾਸ ਇਲਾਕੇ ਦੀ ਗੱਲ ਕੀਤੀ ਜਾਵੇ ਜਾਂ Ajnala ਇਲਾਕੇ ਦੀ ਗੱਲ ਕੀਤੀ ਜਾਵੇ, ਤੇ ਬਹੁਤ ਮਾਰ ਜਿਹੜੀ ਸੀਗੀ ਇਸ ਇਲਾਕੇ ਦੇ ਵਿੱਚ ਪੈਂਦੀ ਹੋਈ ਨਜ਼ਰ ਆ ਰਹੀ ਸੀ। ਤੁਸੀਂ ਖੱਬੇ ਪਾਸੇ ਮੇਰੇ ਵੇਖਣਾ ਚਾਹੋ ਤਾਂ ਦੇਖ ਸਕਦੇ ਹੋ ਕਿ ਬੂਟੀ ਕਿੰਨੀ ਹੋ ਚੁੱਕੀ ਹੈ, ਘਾਹ ਕਾਫੀ ਵੱਧ ਚੁੱਕਾ ਹੈ, ਔਰ ਆਪਾਂ ਜਿੱਥੇ ਜਿੱਥੇ ਇਹ ਪਾਣੀ ਨੇ ਮਾਰ ਮਾਰੀ ਹੈ ਉੱਥੇ ਉੱਥੇ ਨੁਕਸਾਨ ਕਾਫੀ ਲੋਕਾਂ ਦਾ ਹੁੰਦਾ ਹੋਇਆ ਵੀ ਨਜ਼ਰ ਆਇਆ। ਲੇਕਿਨ ਲਗਾਤਾਰ ਹੀ punjab ਦੇ ਸਾਬਕਾ ਕੈਬਨਿਟ ਮੰਤਰੀ ਅਤੇ ਇਸ ਹਲਕੇ ਦੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਲਗਾਤਾਰ ਹੀ ਸਕੂਲਾਂ ਦੇ ਵਿੱਚ ਵਿਜ਼ਿਟ ਕਰ ਰਹੇ ਨੇ, ਉੱਥੇ ਪਹੁੰਚ ਕੇ ਲੋਕਾਂ ਦੀ ਸਾਰ ਵੀ ਲੈ ਰਹੇ ਨੇ, ਤਾਂ ਜੋ ਕਿ ਇੱਕ ਹਾਲਾਤ ਜਿਹੜੇ ਨੇ ਉਹ ਵਧੀਆ ਜਿਹੜੇ ਨੇ ਉਹ ਨਜ਼ਰ ਆ ਸਕਣ। ਤੁਹਾਨੂੰ ਕੁਝ ਹੋਰ ਵੀ ਤਸਵੀਰਾਂ ਦਿਖਾਵਾਂਗੇ ਜਿਸ ਵਿੱਚ ਤੁਸੀਂ ਦੇਖ ਸਕੋਗੇ ਕਿ ਪਾਣੀ ਜਿਹੜਾ ਆ ਉਹ ਜ਼ਰੂਰ ਸਕੂਲ ਦੇ ਅੰਦਰੋਂ ਦੀ ਐਂਟਰ ਹੋ ਕੇ ਜਿਹੜਾ ਉਹ ਨਿਕਲਦਾ ਹੋਇਆ ਨਜ਼ਰ ਆ ਰਿਹਾ। ਔਰ ਦੱਸਿਆ ਹੀ ਜਾ ਰਿਹਾ ਕਿ ਜੋ ਜਿਸ ਜਗ੍ਹਾ ਦੇ ਉੱਤੇ ਇਹ ਸਕੂਲ ਹੈ, ਉਸ ਜਗ੍ਹਾ ਦੇ ਉੱਤੇ ਕਾਫੀ ਮਾਰ ਜਿਹੜੀ ਸੀਗੀ ਪਾਣੀ ਨੇ ਮਾਰੀ ਸੀਗੀ, ਲੇਕਿਨ ਕਿਤੇ ਨਾ ਕਿਤੇ 50 ਤੋਂ ਵੱਧ ਜਿਹੜੇ ਪਿੰਡ ਨੇ, ਉਹਨਾਂ ਦੇ ਸਕੂਲ ਜਿਹੜੇ ਨੇ ਉਹ ਵੀ ਕਾਫੀ ਪ੍ਰਭਾਵਿਤ ਹੋਏ ਨੇ, ਜਿਸ ਕਾਰਨ ਹੁਣ ਸਕੂਲਾਂ ਨੂੰ ਦੁਬਾਰਾ ਤੋਂ ਜਿਹੜਾ ਹੈ ਜ਼ਰੂਰ ਸ਼ੁਰੂਆਤ ਜਿਹੜੀ ਕਰਵਾਉਣ ਦੀ ਜ਼ਰੂਰਤ ਹੈ, ਕਿਉਂਕਿ ਜੇਕਰ ਕਿਸੇ ਵੀ ਬੱਚੇ ਦਾ ਭਵਿੱਖ ਸੁਖੱਲਾ ਕਰਾਉਣਾ ਤਾਂ ਸਾਨੂੰ ਸਾਰਿਆਂ ਨੂੰ ਮਿਲ ਕੇ ਜਿਹੜਾ ਹੈ ਉਹ ਜ਼ਰੂਰ ਇਕੱਠੇ ਹੋ ਕੇ ਕੰਮ ਕਰਨ ਦੀ ਜ਼ਰੂਰਤ ਹੈ, ਹੱਲਾ ਮਾਰ ਕੇ ਇਹਨਾਂ ਸਕੂਲਾਂ ਦੀ ਸਾਰ ਲੈਣ ਦੀ ਜ਼ਰੂਰਤ ਹੈ। ਹਾਲਾਂਕਿ ਬਹੁਤ ਸਾਰੇ ਵੱਡੇ ਲੀਡਰਸ ਜਿਹੜੇ ਨੇ ਉਹ ਇੱਥੇ ਪਹੁੰਚ ਰਹੇ ਨੇ, ਬਹੁਤ ਸਾਰੀਆਂ NGOs ਪਹੁੰਚ ਰਹੀਆਂ ਨੇ, ਲੇਕਿਨ ਕਿਤੇ ਨਾ ਕਿਤੇ ਸਕੂਲ ਦੇ ਉੱਤੇ ਕਿਸੇ ਵਿਅਕਤੀ ਦਾ ਵੀ ਧਿਆਨ ਜਿਹੜਾ ਸੀਗਾ ਨਹੀਂ ਜਾ ਰਿਹਾ ਸੀ। ਲੇਕਿਨ ਜਿੱਦਾਂ ਹੀ ਜੋ education ਮਿਨਿਸਟਰ ਨੇ ਹਰਜੋਤ ਬੈਂਸ, ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਸਕੂਲ ਜਿਹੜੇ ਨੇ ਉਹ ਲੱਗਣਗੇ, ਜਿਸ ਤੋਂ ਬਾਅਦ ਹੁਣ ਲਗਾਤਾਰ ਹੀ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਨੇ ਉਹ ਲਗਾਤਾਰ ਹੀ ਸਕੂਲਾਂ ਦੇ ਵਿੱਚ ਵਿਜ਼ਿਟ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਜਿਸ ਜਗ੍ਹਾ ਤੋਂ ਮੈਂ ਲੰਘ ਰਿਹਾ ਤੇ ਬਹੁਤ ਸਾਰਾ ਪਾਣੀ ਜਿਹੜਾ ਤੁਹਾਨੂੰ ਨਜ਼ਰ ਆਉਂਦਾ ਹੋਏਗਾ। ਇਸ ਜਗ੍ਹਾ ਤੇ ਪਲੇਇੰਗ ਗਰਾਊਂਡ ਸੀਗੀ, ਉਹ ਵੀ ਕਾਫੀ ਜਿਹੜੀ ਆ ਖਰਾਬ ਹੋ ਚੁੱਕੀ ਹੈ। ਲੇਕਿਨ ਕਿਤੇ ਨਾ ਕਿਤੇ ਸਾਨੂੰ ਸਾਰਿਆਂ ਨੂੰ ਮਿਲ ਕੇ ਇਹਨਾਂ ਸਕੂਲਾਂ ਦੀ ਸਾਰ ਲੈਣ ਦੀ ਜ਼ਰੂਰਤ ਹੈ, ਤਾਂ ਜੋ ਕਿ ਸਾਡੇ ਬੱਚੇ ਜਿਹੜੇ ਨੇ ਉਹ ਆਪਣਾ ਵਧੀਆ ਭਵਿੱਖ ਬਣਾ ਸਕਣ। ਔਰ ਇਸ ਸਕੂਲ ਦੀ ਇੱਕ ਕਮਰੇ ਦੀ ਜਿਹੜੀ ਛੱਤ ਹੈ ਉਹ ਜ਼ਰੂਰ ਡੈਮੇਜ ਹੁੰਦੀ ਹੋਈ ਨਜ਼ਰ ਆ ਰਹੀ ਹੈ। ਔਰ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਕਿਹਾ ਜਾ ਰਿਹਾ ਹੈ ਕਿ ਜੋ Punjab ਦੇ ਮੁੱਖ ਮੰਤਰੀ ਨੇ ਕਿਹਾ, ਉਹਨਾਂ ਵੱਲੋਂ ਜ਼ਰੂਰ ਕੋਈ ਨਾ ਕੋਈ ਰਾਹਤ ਪੈਕੇਜ ਦੇਣਾ ਚਾਹੀਦਾ, ਤਾਂ ਜੋ ਕਿ ਇਹ ਸਕੂਲਾਂ ਦੇ ਹਾਲਾਤ ਜਿਹੜੇ ਨੇ ਉਹ ਜਾਣੇ ਜਾ ਸਕਣ। ਕੈਮਰਾ ਪਰਸਨ ਰਾਜਾ ਦੇ ਨਾਲ ਗੁਰਪ੍ਰੀਤ ਸਿੰਘ, the unmute, Amritsar, Ajnala.